ਜਾ ਸੋਹਣਾ ਹੁਣ ਮੁੜ ਜਾ ਵੀਰਾ, ਤੇਰੀ ਉਮਰ ਚਾਰ ਜੁਗ ਹੋਵੇ। ਸਾਡਾ ਸਾਵਣ ਵੱਖਰਾ ਅੜਿਆ, ਤੇ ਜਿਹੜਾ ਅਥਰੂ ਬਹਿਣ ਬਣ ਚੋਵੇ। ਤੇਰੀਆਂ ਪਹੁਣਾ ਜ਼ਖਮ ਉਚੜੇ, ਤੇ ਅਸੀਂ ਰੱਖਦੇ ਮਸਾਂ ਲੁਕੋਵੇ। ਹੋ ਕੀ ਅਲ ਵੇਲੇ ਫਾਇਦਾ ਤੇਰਾ, ਤੇ ਜਦੋਂ ਯਾਰ ਕੋਲ ਨਾ ਹੋਵੇ, ਤੇ ਜਦੋਂ ਯਾਰ ਕੋਲ ਨਾ ਹੋਵੇ। ਇੱਕ ਸੌਣ ਦਾ ਮਹੀਨਾ ਰੁੱਤ ਪਿਆਰ ਦੀ ਸੋਹਣਿਆ ਸੱਜਣਾ, ਇੱਕ ਸੌਣ ਦਾ ਮਹੀਨਾ ਰੁੱਤ ਪਿਆਰ ਦੀ। ਜਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ ਵੇ, ਕੁੜੀਆਂ 'ਚ ਗੱਲ ਛਿੜ ਗਈ ਵੇ। ਹੋ ਜਦੋਂ ਪੀਂਘ ਦੇ ਹਲਾਰੇ ਨਾਲ ਸੋਹਣਿਆ ਸੱਜਣਾ, ਹਾਣੀਆਂ ਵੇ ਪੱਤਿਆਂ ਨਾ, ਵੇ ਪੱਤਿਆਂ ਨਾ, ਵੇ ਪੱਤਿਆਂ ਨਾ ਹਿੱਕ ਪਿੜ ਗਈ ਵੇ। ਇੱਕ ਸੌਣ ਦਾ ਮਹੀਨਾ ਰੁੱਤ ਪਿਆਰ ਦੀ। ਕੱਲ ਵੇਖਿਆ ਸੀ ਮੋਰ ਪਹਿਲ ਪਾਮਦਾ, ਕੋਲ ਜਦੋਂ ਮੋਰਨੀ ਖੜੀ, ਸਾਡੇ ਦਿਲ ਦੀ ਬੁਝੀ ਨਾ ਅੱਗ ਸੱਜਣਾ ਵੇ ਹੰਝੂਆਂ ਦੀ ਲੱਗ ਕੇ ਚੜੀ ਵੇ। ਕੱਲ ਵੇਖਿਆ ਸੀ ਮੋਰ ਪਹਿਲ ਪਾਮਦਾ, ਕੋਲ ਜਦੋਂ ਮੋਰਨੀ ਖੜੀ, ਸਾਡੇ ਦਿਲ ਦੀ ਬੁਝੀ ਨਾ ਅੱਗ ਸੱਜਣਾ ਵੇ ਹੰਝੂਆਂ ਦੀ ਲੱਗ ਕੇ ਚੜੀ ਵੇ। ਤੇਰੇ ਨਿੱਕੇ ਨਿੱਕੇ ਲਾਰਿਆਂ ਦੇ ਨਾਲ ਵੇ ਸੋਹਣਿਆ ਸੱਜਣਾ, ਤੇਰੇ ਨਿੱਕੇ ਨਿੱਕੇ ਲਾਰਿਆਂ ਦੇ ਨਾਲ ਵੇ ਨਿਮਾਣੀ ਜਿੰਦ ਹੋਰ ਚਿੜ ਗਈ ਵੇ। ਹੋ ਜਦੋਂ ਪੀਂਘ ਦੇ ਹਲਾਰੇ ਨਾਲ ਸੋਹਣਿਆ ਸੱਜਣਾ, ਹਾਣੀਆਂ ਵੇ ਪੱਤਿਆਂ ਨਾ, ਵੇ ਪੱਤਿਆਂ ਨਾ, ਵੇ ਪੱਤਿਆਂ ਨਾ ਹਿੱਕ ਪਿੜ ਗਈ ਵੇ। ਇੱਕ ਸੌਣ ਦਾ ਮਹੀਨਾ ਰੁੱਤ ਪਿਆਰ ਦੀ।